ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਆ ਗਈ ਜੀ। ਸਪੈਸ਼ਲ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਪਹੁੰਚ ਚੁੱਕੀ ਹੈ ਜੀ। ਫੈਂਸੀ ਕਢਾਈ ਵਾਲੇ ਸੂਟ Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਆ ਦੇਖੋ ਜੀ, ਫੈਂਸੀ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ, ਬਿਲਕੁਲ ਨਵੀਂ ਵੈਰਾਈਟੀ ਪਹੁੰਚ ਚੁੱਕੀ ਹੈਗੀ। ਵਿਆਹ ਸ਼ਾਦੀਆਂ ਦਾ ਸੀਜ਼ਨ ਸ਼ੁਰੂ ਹੁੰਦੇ ਸਾਰ ਹੀ ਨਵੀਂ ਨਵੀਂ ਵੈਰਾਈਟੀ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਚੱਲਣ ਵਾਸਤੇ ਸਪੈਸ਼ਲ ਆ ਗਈ ਜੀ ਇਹ Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ। ਮਾਰਕੀਟ ਦੇ ਵਿੱਚ ਵਿਕੇ ਪੰਦਰਾਂ ਸੌ ਦਾ, ਵਿਕੇ ਅਠਾਰਾਂ ਸੌ ਦਾ ਸੂਟ ਸਾਡੇ ਕੋਲੇ ਸੇਲ ਦੇ ਉੱਤੇ ਲੱਗ ਗਿਆ ਜੀ, ਸਪੈਸ਼ਲ ਸੇਲ ਦੇ ਉੱਤੇ ਜੀ ਇਹ Bhraava Di Hatti ਦੇ ਉੱਤੇ। ਸਾਡੀ ਵੀਡੀਓ ਨੂੰ ਇੰਸਟਾਗਰਾਮ ਦੇ ਉੱਤੇ ਤੇ ਫੇਸਬੁੱਕ ਤੇ ਉੱਤੇ ਫੋਲੋ ਕਰੋ ਤੇ ਡਲੀਵਰੀ ਫ੍ਰੀ ਕਰਾਂਗੇ ਜੀ ਅਸੀਂ Bhraava Di Hatti ਦੇ ਉੱਤੇ। ਆ ਦੇਖੋ ਜੀ, ਇਹਦੇ ਵਿੱਚ ਰੰਗ ਮਾਰਕੀਟ ਦੇ ਵਿੱਚ ਵਿਕੇ ਪੰਦਰਾਂ ਸੌ ਦਾ, ਵਿਕੇ ਅਠਾਰਾਂ ਸੌ ਦਾ ਜੀ, Bhraava Di Hatti ਦੇ ਸੇਲ ਮੇਲੇ ਦੇ ਉੱਤੇ ਜੀ ਇਹ ਸਿਰਫ ਸਾਢੇ ਅੱਠ ਸੌ ਦਾ ਸੂਟ ਕਰਤਾ ਜੀ। ਸਾਢੇ ਅੱਠ ਸੌ ਦੇ ਵਿੱਚ ਫੈਂਸੀ ਸੂਟ ਫੈਂਸੀ ਦੁਪੱਟੇ ਦੇ ਨਾਲ। ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ, ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਆਹ ਦੇਖੋ ਜੀ, ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਰੰਗ ਆ ਗਏ ਇਹਦੇ ਵਿੱਚ। ਬਹੁਤ ਹੀ ਡਿਜ਼ਾਈਨਾਂ ਦੇ ਵਿੱਚ, ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਆਹ ਦੇਖੋ, ਡਿਜ਼ਾਈਨ ਤਾਂ ਬਹੁਤ ਹੀ ਆ ਗਏ ਜੀ ਇਹਦੇ ਵਿੱਚ, ਬਿਲਕੁਲ ਫੈਂਸੀ ਕੁਆਲਿਟੀ ਹੈ ਜੀ ਇਹ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈਗਾ। ਸਪੈਸ਼ਲ ਆਫਰ ਵਿਆਹ ਸ਼ਾਦੀ ਦੇ ਸੀਜ਼ਨ ਦੇ ਵਿੱਚ ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਚਾਲੂ ਹੋ ਚੁੱਕੀ ਹੈ ਜੀ। ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾਊਗਾ ਜੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾਊਗਾ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਆਨਲਾਈਨ ਮੰਗਾਉਣ ਵਾਸਤੇ ਜੀ ਫ੍ਰੀ ਡਿਲੀਵਰੀ ਕੀਤੀ ਜਾ ਰਹੀ ਹੈ ਜੀ। ਕਿਸੇ ਨੇ ਵੀ ਸੂਟ ਮੰਗਾਉਣਾ ਹੋਵੇ ਆਨਲਾਈਨ ਤਾਂ Bhraava Di Hatti ਦੇ ਉੱਤੇ ਜੀ ਸਕਰੀਨਸ਼ਾਟ ਲੈ ਕੇ ਭੇਜ ਸਕਦਾ ਹੈਗਾ, ਸਾਮਾ ਸੂਟ ਲੈ ਸਕਦਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਰੰਗ ਤੇ ਡਿਜ਼ਾਈਨ ਦੇਖੋ ਜੀ, ਇਹਦੇ ਵਿੱਚ ਕਿੰਨੇ ਸ਼ਾਨਦਾਰ ਰੰਗ ਆਏ ਹੋਏ ਨੇ ਸਾਰੇ। ਸਿਰਫ ਸਾਢੇ ਅੱਠ ਸੌ ਦਾ ਸੂਟ ਕਰਤਾ ਜੀ ਇਹ, ਸਾਢੇ ਅੱਠ ਸੌ ਰੁਪਏ ਦੇ ਵਿੱਚ। ਡਿਜ਼ਾਈਨਿੰਗ ਤਾਂ ਬਹੁਤ ਹੀ ਆ ਗਏ ਇਹਦੇ ਵਿੱਚ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਆ ਗਿਆ ਜੀ ਇਹ। ਬਿਲਕੁਲ ਨਵੀਂ ਡਿਜ਼ਾਈਨਿੰਗ, ਵੀ ਸ਼ੇਪ ਗਲਮਾ ਕਿਹੜਾ ਅੱਜ ਕੱਲ੍ਹ ਚੱਲ ਰਿਹਾ ਜੀ, ਨਵਾਂ ਡਿਜ਼ਾਈਨ ਦੇ ਉੱਤੇ, ਨਵੇਂ ਕੱਪੜੇ, ਨਵੀਂ ਕੁਆਲਿਟੀ ਸਾਰੀ।
ਨਾਲ ਪੌਂਚੇ ਤੇ ਕਢਾਈ ਹੈ। Bhraava Di Hatti ਦੇ ਉੱਤੇ ਸੇਲ ਵੇਲੇ ਤੇ ਵੀ ਸਾਢੇ ਅੱਠ ਸੌ ਦੇ ਕਰਤਾ ਜੀ ਇਹ, ਸਾਢੇ ਅੱਠ ਸੌ ਦੇ ਵਿੱਚ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ, ਨਾਲ ਬਾਜੂ, ਨਾਲੇ ਪੌਂਚਿਆਂ ਤੇ ਕਢਾਈ ਹੈਗੀ। ਦੁਪੱਟੇ ਦੀ ਕੁਆਲਿਟੀ ਦੇਖੋ ਕਿੰਨੀ ਸ਼ਾਨਦਾਰ ਦੁਪੱਟਾ ਬਣਿਆ ਹੋਇਆ ਜੀ ਨਾਲ ਇਹਦੇ, ਸਾਢੇ ਅੱਠ ਸੌ ਰੁਪਏ ਦੇ ਵਿੱਚ। ਰੰਗ ਡਿਜ਼ਾਈਨ ਦੇਖੋ ਇਹਦੇ ਵਿੱਚ। Bhraava Di Hatti ਦੇ ਉੱਤੇ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ। ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਆਹ ਦੇਖੋ ਜੀ, ਹੋਰ ਆ ਗਿਆ ਜੀ, ਦੁਪੱਟਾ ਭਾਰੀ ਨਾਲ ਹੈ ਇਹ। ਮਾਰਕੀਟ 'ਚ ਵਿਕੇ ਅਠਾਰਾਂ ਸੌ ਦਾ, ਵਿਕੇ ਦੋ ਹਜ਼ਾਰ ਦਾ। ਸਪੈਸ਼ਲ ਆਫਰ ਦੇ ਦੁਪੱਟਾ ਦੇਖੋ ਜੀ ਕਿੰਨਾ ਸ਼ਾਨਦਾਰ ਇਹਦੇ ਨਾਲ। ਸਿਰਫ ਨੌ ਸੌ ਰੁਪਏ ਦਾ ਕਰਤਾ ਜੀ ਇਹ, ਨੌ ਸੌ ਰੁਪਏ ਦੇ ਵਿੱਚ Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਨੌ ਸੌ ਦਾ ਸੂਟ ਸ਼ਾਨਦਾਰ ਕੁਆਲਿਟੀ ਦੇ ਵਿੱਚ ਹੈ ਜੀ। ਦੇਖੋ ਰੰਗ ਡਿਜ਼ਾਈਨ ਦੇਖੋ ਜੀ, ਕਿੰਨੇ ਸੋਹਣੇ ਰੰਗ ਆਏ ਹੋਏ ਇਹਦੇ ਵਿੱਚ। ਸਿਰਫ ਨੌ ਸੌ ਦਾ ਕਰਤਾ ਜੀ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ Bhraava Di Hatti, bus stand road, Maur Mandi.